ਤੇ ਬਜ਼ੁਰਗ ਸਾਡਾ ਮਾਨ ਪ੍ਰੋਗਰਾਮ ਦੇ ਤਹਿਤ ਬਜ਼ੁਰਗਾਂ ਦੇ ਲਈ ਹੈਲਥ ਕਲੱਬ ਲਗਾਇਆ ਗਿਆ ਜਿੱਥੇ ਇਸ ਹੈਲਥ ਕਲੱਬ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚਦੇ ਨੇ ਇਸ ਤਰ੍ਹਾਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਸਿਹਤ ਮੰਤਰੀ ਦੇ ਵੱਲ ਜਿੱਥੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਜੋ ਸਰਕਾਰੀ ਹਸਪਤਾਲ ਨੇ ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਦੇ ਪੱਧਰ ਤੇ ਕਰਨ ਦੇ ਲਈ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ ਤੇ ਜਲਦ ਹੀ ਸਰਕਾਰੀ ਹਸਪਤਾਲਾਂ ਦੇ ਵਿੱਚ ਕਿਡਨੀ ਟ੍ਰਾਂਸਪਲੈਂਟ ਸੈਂਟਰ ਖੋਲ੍ਹੇ ਜਾਣਗੇ ਇਸ ਤੋਂ ਇਲਾਵਾ ਉਹਨਾਂ ਦੀ ਇਹ ਵੀ ਕੋਸ਼ਿਸ਼ ਰਵੇਗੀ ਕਿ ਜਿੰਨਾ ਮਹਿਲਾਵਾਂ ਦੇ ਬੱਚੇ ਨਹੀਂ ਹੁੰਦੇ ਉਹਨਾਂ ਦੇ ਲਈ ਆਈਵੀਐਫ ਸੈਂਟਰ ਵੀ ਬਣਾਏ ਜਾਣਗੇ ਇਸ ਤਰ੍ਹਾਂ ਡਾਕਟਰ ਬਲਬੀ ਨੇ ਕਾਂਗਰਸ ਪਾਰਟੀ ਤੇ ਸ਼ਬਦੀ ਹਮਲੇ ਕੀਤੇ ਉਹਨਾਂ ਨੇ ਪ੍ਰਤਾਪ ਬਾਜਵਾ ਦੇ ਨਾਲ ਨਾਲ ਰਵਨੀਤ ਬਿੱਟੂ ਤੇ ਸ਼ਬਦੀ ਵਾਰ ਕਰਦੇ ਹੋਏ ਕੀ ਕੁਝ ਕਿਹਾ ਹੈ ਸੁਣਦੇ ਹਾਂ ਇਕਸਮ ਆ ਕੈਂਪ ਲਗਾਇਆ ਗਿਆ ਅੱਜ ਬੜੇ ਬੜੇ ਹਰੇਕ ਵਰਗ ਤੇ ਪਹੁੰਚ ਜੋ ਹੈ ਸਰਦੇ ਬਜ਼ੁਰਗ ਸਾਡਾ ਮਾਨ ਇਹ ਜਿਹੜਾ ਹੈਗਾ ਵਿਸ਼ੇਸ਼ ਉਪਰਾਲਾ ਹੈ ਦੀ ਸਮਾਜਿਕ ਸੁਰੱਖਿਆ ਤੇ ਐਸਟੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਸਾਡੇ ਮੰਤਰੀ ਆ ਜੀ ਡਾਕਟਰ ਗਜੀਤ ਜੀ ਮੇਰੇ ਕੋਲ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਔਰ ਅਰਵਿੰਦ ਕੇ ਜੀ ਬਾਦ ਜੀ ਜਿਹੜਾ ਰੋਕਾਂ ਦੇ ਡੋਰ ਸਟੈਪ ਤੱਕ ਲੈ ਕੇ ਸਾਰੀਆਂ ਸਰਵਿਸਿਜ਼ ਇਹਦੇ ਵਿੱਚ ਜਿੰਨੇ 60 ਪਲੱਸ ਆਪਸ ਇਹਦੇ ਵਿੱਚ ਜੰਗ ਬੰਦੇ ਵੀ ਆਏ ਆ ਬੜੀ ਅੱਛੀ ਗੱਲ ਹੈ ਔਰ ਜਿਹੜੀ ਆ ਔਰਤਾਂ ਦੀ ਜਿਹੜੀ ਗਿਣਤੀ ਹੈ ਉਹ ਤੁਸੀਂ ਦੇਖ ਲਓ ਵੀ ਓਵਰ ਵੈਲਮਿੰਗ ਹੈ 80 85% ਔਰਤਾਂ ਆਈਆਂ ਔਰ ਮੈਨੂੰ ਲੱਗਦਾ ਵੀ ਸੈਕੰਟਰੀ ਤੋਂ ਵੀ ਉੱਪਰ ਹਜ਼ਾਰਾਂ ਦੀ ਗਿਣਤੀ ਇੱਥੇ ਪਹੁੰਚ ਗਈ ਹੈ ਤ੍ਰਿਪੁਰੀ ਦੇ ਵਿੱਚ ਬਹੁਤ ਰਾਸ਼ਾ ਲੋਕਾਂ ਦਾ ਔਰ ਲੋਕ ਸਾਰੇ ਆਪਣੇ ਚੈੱਕਅਪ ਵੀ ਕਰਾ ਰਹੇ ਆ ਬਲੱਡ ਪ੍ਰੈਸ਼ਰ 슈ਗਰ ਗੋਡਿਆਂ ਦਾ ਦੰਦਾਂ ਦਾ ਔਰ ਸਾਰੇ ਸਿਸਟਮ ਜਿਹੜੇ ਹੈਗੇ ਆ ਤੇ ਚੈਲੋਪੈਥੀ ਆਯੁਰਵੈਦ ਆ ਹੋਮਿਓਪੈਥੀ ਔਰ ਲੋਕਾਂ ਦੇ ਸਾਰੇ ਚੈੱਕਅਪ ਵੀ ਹੋ ਰਹੇ ਆ ਉਹਨਾਂ ਨੂੰ ਦਵਾਈ ਵੀ ਦਿੱਤੀ ਜਾ ਰਹੀ ਹੈ ਮੌਕੇ ਦੇ ਉੱਤੇ ਔਰ ਨਾਲ ਯੋਗਾ ਵੀ ਸਿਖਾਇਆ ਜਾ ਰਿਹਾ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਇਹ ਬੜਾ ਅੱਛਾ ਪ੍ਰਾਰਲਾ ਜੀ ਸਾਡੇ ਮਾਲਜੋਗ ਮੁੱਖ ਮੰਤਰੀ ਸਾਹਿਬ ਦਾ ਪੰਜਾਬ ਸਰਕਾਰ ਦਾ ਕਿ ਜਿਹੜੇ ਸਾਡੇ ਬਜ਼ੁਰਗ ਆ ਉਹ ਇਹਦਾ ਇੱਕ ਮੈਸੇਜ ਵੀ ਜਾਂਦਾ ਜੰਗਲ ਜਨਰੇਸ਼ਨ ਦੇ ਵਿੱਚ ਵੀ ਸਾਡੇ ਜਿਹੜੇ ਬਜ਼ੁਰਗ ਆ ਅਸੀਂ ਉਹਨਾਂ ਦੇ ਅਸ਼ੀਰਵਾਦ ਨਾਲ ਇੱਥੇ ਤੱਕ ਪਹੁੰਚੇ ਆ ਤੇ ਸਾਡੇ ਜਿਹੜੇ ਬੱਚੇ ਆ ਸਾਡੀ ਉਹ ਵੀ ਬਹੁਤ ਇੰਪੋਰਟੈਂਟ ਹੈ ਤੇ ਇਹਦੇ ਵਿੱਚ ਖੁਸ਼ੀ ਦੀ ਗੱਲ ਇਹ ਆ ਕਿ ਜਿਹੜੇ ਜ਼ਿਆਦਾ ਬਜ਼ੁਰਗ ਆਏ ਉਹਨਾਂ ਦੇ ਬੱਚੇ ਨਾਲ ਆਏ ਉਹਨੂੰ ਲੈ ਕੇ ਕਿਸੇ ਦਾ ਪੋਤਾ ਆ ਕਿਸੇ ਦੀ ਪੁੱਤਰੀ ਆ ਦੋਤਾ ਦੋਤੀ ਜਾਤੀਆਂ ਦੇ ਬੱਚੇ ਬੇਟੇ ਲੈ ਕੇ ਆਏ ਆ ਸੋ ਇਹਦੇ ਨਾਲ ਇੱਕ ਫੈਮਿਲੀ ਬੌਂਡ ਵੀ ਸਟਰੋਂਗ ਹੋਏਗਾ ਔਰ ਜਿਹੜੇ ਸਾਡੇ ਬਜ਼ੁਰਗ ਆ ਉਹ ਮਾਣ ਮਹਿਸੂਸ ਕਰ ਰਿਹਾ ਵੀ ਸਾਨੂੰ ਜਿਹੜੇ ਪਹਿਲੀ ਵਾਰੀ ਸਰਕਾਰ ਆ ਜਿੰਨੇ ਸਾਡਾ ਇਸ ਤਰ੍ਹਾਂ ਸਾਡਾ ਸਾਡਾ ਹਾਲ ਪੁੱਛਿਆ ਸਾਡਾ ਮਤਲਬ ਕਰ ਰਿਹਾ ਔਰ 10 ਜਿਹੜਾ ਲੱਖ ਦਾ ਬੀਮਾ ਹੈਗਾ ਉਹਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਅੱਛਾ ਹੈਗਾ ਔਰ ਲੋਕ ਇੱਕ ਸੈਂਸ ਆਫ ਸਿਕਿਉਰਟੀ ਜਿਹੜੀ ਹੈ ਲੋਕਾਂ ਦੇ ਵਿੱਚ ਆਈ ਹੈ ਡਾਕਟਰ ਰਜਿੰਦਰਾ ਹਸਪਤਾਲ ਦੇ ਵਿੱਚ ਕੁਝ ਸਵਾਲ ਖੜੇ ਕਰ ਰਹੇ ਨੇ ਕਿ ਦਵਾਈਆਂ ਨਹੀਂ ਮਿਲਦੀਆਂ ਵੀ ਆ ਗਈਆਂ ਕਈ ਦੂ ਦੇਖੋ ਉਹਦੇ ਚ ਦੋ ਦੋ ਤਿੰਨ ਕੰਪੋਨੈਂਟ ਹੈ ਇੱਕ ਤਾਂ ਹੈਗਾ ਸਾਡੀ ਜਿਹੜੀ ਫ੍ਰੀ ਡਰਗ ਇਨੀਸ਼ੀਏਟਿਵ ਹੈ ਉਹ ਸਾਡੇ ਜਿਹੜੇ ਆਮ ਆਦਮੀ ਕਲੀਨਿਕਾਂ ਜਿੱਥੋਂ ਹੁਣ ਤੱਕ 5.5 ਕਰੋੜ ਤੋਂ ਜ਼ਿਆਦਾ ਲੋਕ ਇਲਾਜ ਕਰਾ ਚੁੱਕੇ ਆ ਉੱਥੇ ਸਾਰੇ ਦਵਾਈ ਫ੍ਰੀ ਮਿਲਦੀ ਆ ਜਿਹੜੀ ਸਾਡੀ ਸੈਕੰਡਰੀ ਕੇਅਰ ਆ ਉਹਦੇ ਵਿੱਚ ਜਿਹੜਾ ਹੈਗਾ ਸਾਰੀ ਦਵਾਈ ਫ੍ਰੀ ਮਿਲਦੀ ਆ ਜਿੱਥੇ ਜ਼ਿਲ੍ਹਾ ਹਸਪਤਾਲ ਸਬ-ਡਿਵੀਜ਼ਨ ਹਸਪਤਾਲ ਤੇ ਕਮਿਊਨਿਟੀ ਹੈਲਥ ਸੈਂਟਰ ਆਉਂਦੇ ਆ ਤੀਜਾ ਹੈਗਾ ਟਰਸਰੀ ਕੇਅਰ ਜਿਵੇਂ ਜਿੰਦਰਾ ਹਸਪਤਾਲ ਆ ਉਹਦੇ ਸਾਡੇ ਬੰਦੇ ਪੰਜਾਬ ਤੋਂ ਬਾਹਰੋਂ ਵੀ ਬਹੁਤ ਆਉਂਦੇ ਆ ਉਹਦੇ ਚ ਆਪੀਟੀ ਦੀ ਮੈਡੀਸਨ ਫ੍ਰੀ ਨਹੀਂ ਆ ਲੇਕਿਨ ਹੁਣ ਜਿਹੜੇ ਪੰਜਾਬ ਦੇ ਜਿਹੜੇ ਇੰਡੋਰ ਆ ਚਾਹੇ ਕੋਈ ਐਮਰਜੈਂਸੀ ਹੋਵੇ ਕਿਸੇ ਵਾਰਡ ਚ ਆਪਰੇਸ਼ਨ ਹੋਣਾ ਕਿਸੇ ਦੀ ਡਿਲੀਵਰੀ ਹੋਣੀ ਹੈ ਸਜ਼ੇਰੀਅਨ ਹੋਣਾ ਜਿਹੜਾ 골ਡਿਆਂ ਦਾ ਆਪਰੇਸ਼ਨ ਹੋਣਾ ਉਹਦੇ ਲਈ ਸਾਰੇ ਟੈਸਟ ਸਾਰੇ ਡਾਇਗਨੋਸਟਿਕ ਸਾਰੇ ਜਿਹੜੀਆਂ ਦਵਾਈਆਂ ਔਰ ਸਾਰਾ ਜਿੰਨਾ ਇੰਜਰ ਦਾ ਸਾਰਾ ਖਰਚਾ ਉਹਦੇ ਫ੍ਰੀ ਆ ਜਿਹੜੇ 10 ਲੱਖ ਦਾ ਆਪਣਾ ਕਾਰਡ ਬਣਾ ਕੇ ਲੈ ਜਾਓ ਉੱਥੇ ਮੌਕੇ ਤੇ ਕਾਰਡ ਬਣਦਾ ਹੁਣ ਪੰਜਾਬ ਦੇ ਲੋਕ ਇਹ ਨਹੀਂ ਕਹਿ ਸਕਦੇ ਹਾਂ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਆ ਉਹਨਾਂ ਨੂੰ ਦਵਾਈ ਫਿੱਤਣੀ ਪਈਗੀ ਉਹਨਾਂ ਦਾ ਵੀ ਅਸੀਂ ਇਲਾਜ ਕਰ ਰਹੇ ਹਾਂ ਉਹਨਾਂ ਨੂੰ ਦਵਾਈ ਫਿੱਤਣੀ ਹੈ ਨਾਲ ਐ ਬੀ ਜੀ ਪੀ ਲਗਾਤਾਰੀ ਟਿੱਪਣੀਆਂ ਕਰ ਰਹੀ ਹੈ ਕਿ ਜੇ ਰਵਦੀਰ ਪਿੱਟੂ ਗਦਾਰ ਕਿਹਾ ਜਾ ਰਿਹਾ ਸੀ ਡਾਕਟਰ ਗਾਂਧੀ ਕੀ ਨੇ ਦੇਖੋ ਜਦੋਂ ਆਪਾਂ ਕੋਈ ਬੰਦਾ ਗੱਲ ਕਰਦਾ ਨਾ ਜੀ ਉਹਦੀ ਜੇ ਭਾਸ਼ਾ ਠੀਕ ਨਾ ਹੋਵੇ ਅਸੀਂ ਉਹਨੂੰ ਕਹਿੰਦੇ ਆ ਵੀ ਤੂੰ ਅਨਪਾਰਲੀਮੈਂਟਰੀ ਭਾਸ਼ਾ ਨਹੀਂ ਬੋਲਦਾ ਮੈਨੂੰ ਤਾਂ ਹੈਰਾਨੀ ਆ ਵੀ ਕਾਂਗਰਸ ਅੱਡੀ ਪੁਰਾਣੀ ਬੰਦੇ ਆ ਔਰ ਇਹਨਾਂ ਦੇ ਬੰਦੇ ਚਾਹੇ ਚਾਹੇ ਇਹਨਾਂ ਦੇ ਬਿੱਟੂ ਜੀ ਹੋਣ ਚਾਹੇ ਬਾਜਬਾ ਜੀ ਹੋਣ ਇਹਨਾਂ ਨੇ ਮਤਲਬ ਸਾਰੀ ਉਮਰ ਲੱਗੀ ਪੋਲਿਟਿਕਸ ਦੇ ਵਿੱਚ ਇਹ ਤਿੰਨ ਤਿੰਨ ਚਾਰ ਚਾਰ ਵਾਰੀ ਐਮਪੀ ਐਮਐਲਏ ਮਨਿਸਟਰ ਰਹਿ ਚੁੱਕੇ ਆ ਔਰ ਸਿਰਫ ਤੇ ਸਿਰਫ ਵਾਦਜਵਾਨੀ ਕਰਦੇ ਆ ਜਿਹੜੀ ਪੋਲਿਟਿਸ਼ੀਨ ਨੂੰ ਗੱਲ ਕਰਨੀ ਚਾਹੀਦੀ ਆ ਜੇ ਤੁਸੀਂ ਸਰਕਾਰ ਨੂੰ ਕ੍ਰਿਟਿਸਾਈਜ਼ ਕਰਨਾ ਤਾਂ ਸਰਕਾਰ ਦੀਆਂ ਪੋਲਿਸੀਜ਼ ਨੂੰ ਕ੍ਰਿਟਿਸਾਈਜ਼ ਕਰੋ ਸਰਕਾਰ ਦੇ ਕੰਮ ਨੂੰ ਕ੍ਰਿਟਿਸਾਈਜ਼ ਕਰੋ ਉਹਦੇ ਵਿੱਚ ਕੋਈ ਨੁਕਸ ਲੱਭੋ ਉਹ ਇਹਨਾਂ ਨੂੰ ਲੱਭਦਾ ਨਹੀਂ ਜੀ ਐਜੂਕੇਸ਼ਨ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆ ਹੈਲਥ ਦੇ ਵਿੱਚ ਪੰਜਾਬ ਪਹਿਲੇ ਨੰਬਰ ਤੇ ਆ ਨੌਕਰੀਆਂ ਦੇਣ ਤੇ ਪੰਜਾਬ ਪਹਿਲੇ ਨੰਬਰ ਤੇ ਆ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਲਈ ਸਿੱਧੀ ਬਜਾਈ ਦੇ ਪੈਸੇ ਦੇਣ ਲਈ ਪੰਜਾਬ ਪਹਿਲੇ ਨੰਬਰ ਚ ਟੋਲ ਪਲਾਜ਼ਾ ਲਾਉਂਦੇ ਹੁੰਦੇ ਸੀ ਅਸੀਂ ਉਹਨਾਂ ਨੂੰ ਖਤਮ ਕਰ ਰਹੇ ਹਾਂ ਉਹ ਗਵਰਨਮੈਂਟ ਦੀ ਕਿਸੇ ਵੀ ਪਾਲਿਸੀ ਨੂੰ ਕ੍ਰਿਟਿਸਾਈਜ਼ ਨਹੀਂ ਕਰ ਪਾ ਰਹੇ ਇਸ ਕਰਕੇ ਫਿਰ ਉਹਨੇ ਮਤਲਬ ਜੋ ਹੁੰਦਾ ਨਾ ਵੀ ਜਿਵੇਂ ਜਿਹੜਾ ਬੰਦਾ ਹੁੰਦਾ ਫਿਰ ਕਪੜੇ ਪਾੜਨ ਤੇ ਆ ਜਾਂਦਾ ਇਹ ਹੁਣ ਕਪੜੇ ਪਾੜਨ ਤੇ ਆ ਗਿਆ ਬਹੁਤ ਮਾੜੀ ਗੱਲ ਹੈ ਜੋ ਇਹਨਾਂ ਨੇ ਬਿਆਨ ਦਿੱਤਾ ਬਾਜਪਾ ਜੀ ਨੇ ਜੋ ਉਹਨਾਂ ਦੇ ਪ੍ਰਧਾਨ ਨੇ ਬਿਆਨ ਦਿੱਤਾ ਉਸ ਤੋਂ ਵੀ ਵੱਡਾ ਕੱਲ ਪ੍ਰੋਟੈਸਟ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਵੱਲੋਂ ਦੇਖੋ ਕਾਂਗਰਸ ਦੇ ਖਿਲਾਫ ਨਹੀਂ ਉਹ ਬਾਜਬਾ ਜੀ ਔਰ ਜਿਹੜੇ ਉਹਨਾਂ ਦੇ ਕੈਪਟਨ ਆਪਣੇ ਅਮਰਿੰਦਰ ਸਿੰਘ ਜੀ ਰਾਜਾ ਅਮਰਿੰਦਰ ਸਿੰਘਾਂ ਦੀ ਵੱਧ ਜਵਾਨੀ ਦੇ ਖਿਲਾਫ ਐਜ਼ ਪਰ ਸੇ ਪਾਰਟੀ ਦੇ ਖਿਲਾਫ ਪ੍ਰੋਸੀਸ਼ਨ ਸਾਡਾ ਪ੍ਰੋਟੈਸਟ ਨਹੀਂ ਆ ਇਹ ਉਹ ਇਹਨਾਂ ਦੇ ਖਿਲਾਫ ਵੀ ਪ੍ਰੋਟੈਸਟ ਨਹੀਂ ਹੈ ਇਹਨਾਂ ਦੀ ਵੱਧ ਜਵਾਨੀ ਦੇ ਖਿਲਾਫ ਹੈ ਉਹ ਮੈਨੂੰ ਲੱਗਦਾ ਹੋ ਤਾਂ ਤੁਸੀਂ ਵੀ ਸਾਰੇ ਸਮਝਦੇ ਹੋ ਮਤਲਬ ਕੋਈ ਕਿਸੇ ਬੰਦੇ ਨੇ ਵੀ ਮੈਂ ਜਿੰਨੇ ਮੀਡੀਆ ਤੇ ਡਿਸਕਸ਼ਨ ਸੁਣੀ ਆ ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਇਹ ਬੋਲਵਾਣੀ ਦਾ ਕਾਨਕ ਸੱਪੇ ਵਾਲਾ ਇਹ ਤਾਂ ਬਹੁਤ ਤਰੀਕਾ ਡੀ ਐਡਿਕਸ਼ਨ ਪ੍ਰੋਗਰਾਮ ਦੇ ਵਿੱਚ 225 ਰੂਲਸ ਅਮੈਂਡਮੈਂਟ ਕੀਤੇ ਗਏ ਸਰ ਉਹ ਲਾਗੂ ਹੋ ਗਏ तकरीबन तकरीबन ਹੋ ਗਿਆ ਜੀ ਅਸੀਂ ਤਾਂ ਉਸ ਨੂੰ ਇੱਕ ਸਟੈਪ ਅੱਗੇ ਚੱਲਦੇ ਹਾਂ ਅਸੀਂ ਉਹਨੂੰ ਫਿਰਮਲਾਈਜ਼ ਕਰਤਾ ਪਹਿਲੀ ਸਟੇਟ ਹੈ ਜਿਹੜਾ ਡੀ ਫਰਮਲਾਈਜ਼ ਕੀਤਾ ਪਹਿਲੀ ਸਟੇਟ ਹੈ ਜਿਹੜੀ ਕਿ ਕਹਿ ਰਹੀ ਆ ਵੀ ਖਾਲੀ ਡੀ ਐਡਿਕਸ਼ਨ ਕਰਨਾ ਸੋਫੀ ਸ਼ਕਤੀ ਆ ਉਹਦੇ ਨਾਲ ਸਕਿੱਲ ਡਿਵੈਲਪਮੈਂਟ ਹੋਣੀ ਚਾਹੀਦੀ ਆ ਐਪਲਾਈਮੈਂਟ ਜਨਰੇਸ਼ਨ ਹੋਣੀ ਚਾਹੀਦੀ ਆ ਉਹਦੇ ਨਾਲ ਲਿੰਕ ਹੋਣਾ ਚਾਹੀਦਾ ਸੋ ਅਸੀਂ ਬਹੁਤ ਸਾਰੇ ਨਵੇਂ ਇਨੀਸ਼ੀਏਟਿਵ ਲਾਏ ਆ ਕਾਨਫਰੰਸ ਰੱਖ ਰਹੇ ਆ ਜਿਨ੍ਹਾਂ ਦੇ ਵੀ ਸ਼ੁਰੂ ਕਰ ਰਹੇ ਆ ਅਸੀਂ ਜਿਹੜੇ ਹਾਕ ਕੋਈ ਨਵੇਂ ਲਾਇਸੈਂ ਨੇ ਨਿੱਜੀ ਹਸਪਤਾਲਾਂ ਦੇ ਪਹੁੰਚ ਵਾਸਤੇ ਅੱਜ ਦੀ ਰੇਟ ਦੇ ਵਿੱਚ ਕੋਈ ਲੈਸੈਂਸ ਨਹੀਂ ਚਾਹੀਦਾ ਉਹਨਾਂ ਨੂੰ ਸਿਰਫ ਆਪਣੀ ਜਿਹੜੀ ਉਹਨਾਂ ਨੇ ਸਾਰਾ ਖਰਚਾ ਆਪ ਕਰਨਾ ਹੁੰਦਾ ਡਾਕਟਰ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਕਿ ਅੱਜ ਦੀ ਰੇਟ ਦੇ ਵਿੱਚ ਪੰਜਾਬ ਦੇ ਵਿੱਚ ਸੰਸ ਨਹੀਂ ਆ ਜਿਹੜੇ ਨਿੱਜੀ ਹਸਪਤਾਲ ਹੈ ਉਹਦੇ ਵਿੱਚ ਅਸੀਂ ਜਿਹੜੇ ਐਂਟਰਪ੍ਰਨਰ ਹੈਗੇ ਆ ਬਹੁਤ ਸਾਰੇ ਮੈਡੀਕਲ ਕਾਲਜ ਬੋਲ ਰਹੇ ਆ ਪਰ ਆਪਣੇ ਸੈਕਟਰ ਦੇ ਵਿੱਚ ਬਹੁਤ ਸਾਰੇ ਜਿਹੜੇ ਵੱਡੇ ਵੱਡੇ ਹਸਪਤਾਲ ਆ ਰਹੇ ਆ ਉਹ ਜਿਹੜੀ ਸਾਡੀ ਗੌਰਮੈਂਟ ਦੀ ਜਿਹੜੀ ਲਿਬਰਲਾਈਜ਼ ਪਾਲਿਸੀ ਆ ਉਹਦਾ ਰਿਜ਼ਲਟ ਹੈ ਕਿ ਉਹਦੇ ਚ ਇਨਵੈਸਟਮੈਂਟ ਹੈਲਥ ਸੈਕਟਰ ਦੇ ਵਿੱਚ ਬਹੁਤ ਆ ਰਹੀ ਹੈ ਮੈਡੀਕਲ ਕਾਲਜ ਆ ਰਹੇ ਆ ਨਵੇਂ ਹਸਪਤਾਲ ਆ ਰਹੇ ਆ ਅਸੀਂ ਆਪਣੇ ਹਸਪਤਾਲ ਨੂੰ ਪ੍ਰਾਈਵੇਟ ਦੇ ਬਰਾਬਰ ਦਾ ਬਣਾ ਰਹੇ ਆ ਸਾਡਾ ਜਿਹੜਾ ਪੰਜਾਬ ਇੰਸਟੀਚਿਊਟ ਆ ਲਿਵਰ ਐਂਡ ਫਿਲਟਰੀ ਸਾਇੰਸਸ ਹੈ ਉਹ ਇੱਕੋ ਹੀ ਸਰਕਾਰੀ ਹਸਪਤਾਲ ਹੈ ਜਿੱਦੇ ਵਿੱਚ ਲਿਵਰ ਟ੍ਰਾਂਸਪਲੈਂਟ ਸ਼ੁਰੂ ਹੋ ਗਿਆ ਬਹੁਤ ਜਲਦੀ ਅਸੀਂ ਕਿਡਨੀ ਟ੍ਰਾਂਸਪਲੈਂਟ ਸ਼ੁਰੂ ਕਰਨ ਜਾ ਰਹੇ ਆ ਇਸੇ ਤਰ੍ਹਾਂ ਲੇਡੀਜ਼ ਨੂੰ ਜਿਹੜਾ ਹੈ ਕਿ ਉਹਨਾਂ ਦੇ ਬੱਚਾ ਨਹੀਂ ਹੁੰਦਾ ਆਈਵੀਐਫ ਹੈ ਉਹ ਕਾਮਰਸ਼ਲ ਸੈਕਟਰ ਚ ਨਹੀਂ ਹੁੰਦਾ ਉਹਨਾਂ ਨੂੰ ਲਾਇਸੈਂਸ ਹੈ ਹਾਂ ਡੀਡਕਸ਼ਨ ਸੈਂਟਰ ਜਿਹੜਾ ਹੈਗਾ ਉਹ ਹਾਈ ਕੋਰਟ ਦਾ ਉੱਤੇ ਸਟੇ ਹੈਗਾ ਉਹ ਅਸੀਂ ਹਾਈ ਕੋਰਟ ਦੇ ਵਿੱਚ ਸਾਡਾ ਨੂੰ ਲੱਗਦਾ ਕੇਸ ਡਿਸਾਈਡ ਹੋਣਾ ਅਸੀਂ ਚਾਹੁੰਦੇ ਆਂ ਕਿ ਉਹਨਾਂ ਨੂੰ ਜਿਹੜੀ ਬਰੋਕਰੀ ਖਤਮ ਹੋਵੇ ਜਿਹੜੇ ਕੁਆਲੀਫਾਈਡ ਡਾਕਟਰ ਆ ਅਸੀਂ ਉਹਨਾਂ ਨੂੰ ਉਹਨਾਂ ਵਾਸਤੇ ਲਿਬਰਲ ਪਾਲਿਸੀ ਲੈ ਕੇ ਆਏ ਆ ਬਹੁਤ ਸਾਰੇ ਡਾਕਟਰਸ ਹੈਗੇ ਜਿਨ੍ਹਾਂ ਨੇ ਕਿਹਾ ਵੀ ਅਸੀਂ 2 ਘੰਟੇ ਪ੍ਰੋ ਬੋਨੋ ਅਸੀਂ ਫ੍ਰੀ ਸੇਵਾ ਦੇਵਾਂਗੇ ਸਰਕਾਰ ਨੂੰ ਚਾਹੇ ਅਸੀਂ ਜੇਲ੍ਹ ਚ ਲਈਏ ਜਾਂਸੀ ਆਪਣੇ ਜਿੱਥੇ ਸਾਡੇ ਕੋਲ ਸੈਕਟਰਸ ਨਹੀਂ ਆ ਸਬ-ਡਿਵੀਜ਼ਨ ਹਸਪੀਟਲ ਛੋਟੇ ਸਾਰੇ ਅਤਰਾਜਪੁਰੇ 500 ਨਾਬੇਜ ਜਾਂ ਕਿਸੇ ਕਿਸੇ ਵੀ ਜਿਹੜਾ ਟੂ ਟਾਇਰ 2 ਜਾਂ ਟਾਇਰ 3 ਸਿਟੀ ਚ ਲਈਏ ਉਹ ਸਾਨੂੰ 2 ਘੰਟੇ ਸਰਵਿਸ ਦੇਣਗੇ ਇਹ ਲੀਓ ਆਫ ਥੈਟ ਅਸੀਂ ਉਹਨਾਂ ਨੂੰ ਆਪਣੇ ਡਿਟੈਕਸ਼ਨ ਸੈਂਟਰ ਨਾਲ ਆਪਣੇ ਰੀਅਰ ਸੈਕਟਰ ਨਾਲ ਅਟੈਚ ਕਰ ਦਾਂਗੇ ਜਿੱਥੇ ਜਾ ਕੇ ਉਹ ਮਰੀਜ਼ਾਂ ਦੀ ਦੇਖਭਾਲ ਵੀ ਕਰ ਸਕਦੇ ਆ ਤੇ ਇਨ ਲੀਓ ਆਫ ਥੈਟ ਅਸੀਂ ਉਹਨਾਂ ਨੂੰ ਡਿਸਪੈਸਿਵ ਰਾਈਟਸ ਦੇ ਦਾਂਗੇ ਸੋ ਇਹ ਸਬਜੈਕਟ ਟੂ ਦਾ ਅਪਰੂਵਲ ਆਫ ਰੂਮ ਦਾ ਮਾਨਯੋਗ ਹਾਈ ਕੋਰਟ ਸਰ ਜੀ